ਆ ਕੱਟੀ ਥੱਲੇ।
ਇਹਦਾ ਪੰਦਰਾਂ ਕਿਲੋ ਦੁੱਧ ਆ ਜੀ।
ਹਾਂਜੀ, ਕੋਲੇ ਹੋ ਕੇ ਮਾਰ ਟਕਾ ਕੇ।
ਲਓ ਵੀ ਮਿੱਤਰੋ, ਕਰ ਲਓ ਚੈੱਕ,
ਹੂੰ ਡੇਢ ਦੀ ਦੇ ਦਾਂਗੇ।
ਗਾਈਆਂ ਵਰਗਾ ਲੇਵਾ ਵਾ।
ਵਾਹ, ਮੈਂ ਤੈਨੂੰ ਜਾਇਜ਼ ਹੀ ਕਿਹਾ ਯਾਰ, ਲੈ ਜਾ, ਲੈ ਕੇ ਜਾਣੀ ਤਾਂ।
ਲੈ ਆਈ ਵੀਰੇ, ਮੋੜ ਲਿਆਈ।
ਬਾਹਲੀ ਮਹਿੰਗੀ ਆਪਦੀ, ਮੈਂ ਭੈਣ ਚ ਦੀ ਮਹਿੰਗੀ ਲਈ ਆ। ਨਹੀਂ ਹੋਣਾ ਨੀ ਕੰਮ।
ਦੇਖੋ ਜੀ।
ਪਿਓਰ ਦੋਂਦੀ ਕੱਟੀ ਆ, ਪੰਦਰਾਂ ਕਿਲੋ ਦੁੱਧ ਤਿਆਰ ਆ, ਪਿਓਰ ਹਰਿਆਣੇ ਦੀ ਆ ਕੱਟੀ।
ਠੀਕ ਆ ਜੀ।
ਹਾਂਜੀ,
ਮਿੱਤਰੋ ਮੂੰਹ ਕਰੋ ਚੈੱਕ, ਮੂੰਹ ਇਹਨਾਂ ਦਾ ਲੰਮਾ ਹੁੰਦਾ ਮਿੱਤਰੋ, ਜਿਵੇਂ ਹਰਿਆਣੇ ਵਾਲੀ ਕਹਿ ਦਿੰਦੇ ਆ।
ਟਕਾ ਕੇ ਮਾਰ ਕੈਮਰਾ ਇੱਧਰ ਬੰਨ ਤਣੋ।
ਇੱਧਰ ਬੰਨ੍ਹਦੀ ਵੀਰੇ, ਇੱਥੇ ਕਹਿੰਦੇ ਆ ਵਿਚਾਲੇ। ਤੇ ਕੀ ਮੁੱਲ ਕੀ ਕਰਦੇ ਆ ਜੀ ਉਹਦਾ?
ਮੁੱਲ ਕਿੰਨਾ ਮਰਜ਼ੀ ਕਰਾ ਲੈ, ਇੱਕ ਸੱਠ ਦੀ ਝੋਟੀ ਦੇ ਦਾਂਗੇ ਯਾਰ।
ਇੱਕ ਲੱਖ ਸੱਠ ਹਜ਼ਾਰ ਦੀ ਬਾਈ ਹੁਣੀ ਦੇ ਦੇਣਗੇ। ਬਹੁਤ ਚੰਗੀ ਝੋਟੀ ਆ ਮਿੱਤਰੋ।
ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ, ਬਾਹਠ ਨੰਬਰ ਹੈਗਾ ਮੇਰਾ ਬਾਹਠ ਅੱਠ ਇਕੱਤੀ ਚੁਰੰਜਾ ਸੱਤ ਪਝੱਤਰ।
ਠੀਕ ਆ ਜੀ। ਆ ਵੀ ਆਪਣੀ ਵੀ ਆ ਗਾਂ ਵਾਲੀ ਜੀ।
ਆਹ ਦੋਂਦੀ ਕੱਟੀ ਆ, ਅਠਾਰਾਂ ਕਿਲੋ ਦੁੱਧ ਆ।
ਠੀਕ ਆ ਜੀ। ਲਓ ਵੀਰੇ, ਇਹਨੂੰ ਵੀ ਤੋੜ ਦੀ,
ਹਾਂਜੀ, ਬੰਦੇ ਆਹੀ ਆ ਬੱਚਾ, ਕੀ ਕਰੀ ਜਾਂਦਾ ਯਾਰ ਤੂੰ? ਆਹੀ ਆ ਬੱਚਾ ਇਹਦਾ।
ਕਰੋ ਚੈੱਕ ਮਿੱਤਰੋ।
ਅਨਾਲ ਦੀ ਵੀ ਕੱਢ ਦੇ ਵੱਡੀ ਕੱਟੀ ਆ। ਸਾਲਾ ਪਿਓਰ ਹਾਂਸੀ ਦੀਆਂ ਹਰਿਆਣੇ ਦੀਆਂ ਮਈਆਂ ਚੰਗਲ ਦੀਆਂ। ਆਪਣੇ ਕੋਲੇ ਤਾਂ ਪੰਦਰਾਂ ਅਠਾਰਾਂ ਘਰੇ ਵੀ ਆਮ ਹੁੰਦੀਆਂ, ਕਦੋਂ ਮਰਜ਼ੀ ਗਾਹਕ ਆ ਸਕਦਾ ਘਰੇ।
ਤੇ ਆ ਆਪਣੇ ਕੋਲੇ
ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ।
ਗਾਈਆਂ ਵੀ ਹੁੰਦੀਆਂ ਕਿ ਕੱਲੀਆਂ ਮੱਝਾਂ ਹੀ ਹੁੰਦੀਆਂ?
ਮੱਝਾਂ ਹੀ ਬਾਈ, ਮੱਝਾਂ ਦਾ ਜ਼ਿਆਦਾ ਕਰਦੇ ਆ, ਗਾਂ ਦਾ ਕਿਤੇ ਕਿਤੇ ਸ਼ੌਂਕ ਨੂੰ ਲੈਨੇ ਆ।
ਲਓ ਵੀ ਮਿੱਤਰੋ, ਹਰਿਆਣੇ ਵਾਲੇ ਜਾਨਵਰ ਹੁੰਦੇ ਆ ਬਾਈ ਹੁਣਾਂ ਕੋਲੋਂ, ਕਰੋ ਚੈੱਕ ਜੀ।
ਇਹ ਤੇ ਮਾਰਦੇ ਕੈਮਰਾ ਕੱਟੀ ਤੇ, ਦੋ ਦੰਦ ਦਾ
ਦੇਖੋ ਮਿੱਤਰੋ,
ਮੂੰਹ ਤੇ ਮਾਰ।
ਮੂੰਹ ਦੇਖੋ ਮਿੱਤਰੋ ਲੰਮਾ ਕਿੰਨਾ ਵਾ, ਪਤਲਾ ਮੂੰਹ ਆ।
ਸਤਾਰਾਂ ਕਿਲੋ ਦੁੱਧ ਤਿਆਰ ਆ ਇਹ ਕੱਟੀ ਥੱਲੇ, ਕੱਦ ਕਾਠ ਬਰੀਕ ਐ ਨਿੰਬੂ ਵਾਂਗੂ ਪਈ ਆ।
ਇਹ ਚੀਜ਼ਾਂ ਮਿੱਤਰੋ ਖਾਸ ਹੁੰਦੀਆਂ ਵਾ, ਮੂੰਹ ਲੰਮਾ ਤੇ ਪਤਲਾ ਹੁੰਦਾ ਵਾ ਇਹਨਾਂ ਦਾ।
ਕੁਆਲਿਟੀ ਆ ਅਸਲ ਕੱਟੀ ਦੀ।
ਦੇਖੋ ਮਿੱਤਰੋ, ਬਾਈ ਹੁਣਾਂ ਕੋਲੇ ਸਾਰੀਆਂ ਹਰਿਆਣੇ ਵਾਲੀਆਂ ਹੀ ਖੜੀਆਂ।
ਜਿਹੜੀ ਬਰੀਡ ਦੇ ਬਰੀਡ ਦੇ ਤਾਂ ਰੁਪਈਏ ਲੱਗਣੇ ਲੱਗਣੇ ਆ ਵੀਰੇ।
ਕਿੰਨੇ ਜੀ
ਆ ਢਾਈ ਲੱਖ ਦੀ ਝੋਟੀ ਦਵਾਂਗੇ। ਆ ਤੋਰੀ ਝੋਟੀ, ਦੁੱਧ ਸਤਾਰਾਂ ਕਿਲੋ ਆ।
ਦੁੱਧ ਕਿੰਨਾ ਦੱਸਿਆ ਸੀਗਾ ਜੀ ਇਹਦਾ? ਠੀਕ ਆ ਜੀ, ਢਾਈ ਲੱਖ ਮੰਗਦੇ ਆ ਬਾਈ ਹੁਣੀ ਇਹਦਾ ਜੀ।
ਆਹ ਕੱਟੀ ਦੇ ਤੇ ਦੇਖ ਇੱਥੇ, ਆਹ ਕੱਟੀ ਛੇ ਦੰਦ ਆ, ਦੁੱਧ ਹੈਗਾ ਇਹਦੇ ਥੱਲੇ ਪੰਦਰਾਂ ਸੋਲਾਂ ਕਿਲੋ ਤਿਆਰ। ਪਰ ਇਹਨੂੰ ਤੋੜ ਦੇ, ਕੱਦ ਦੇ ਕੱਟੀਆਂ ਦੇ।
ਦੇਖੋ ਮਿੱਤਰੋ, ਮੂੰਹ ਕਰ ਲਿਆ ਕਰੋ ਚੈੱਕ ਮਿੱਤਰੋ, ਜਮਾ ਪਤਲਾ ਮੂੰਹ ਹੁੰਦਾ ਵਾ ਮੂੰਹ ਨੂੰ।
ਬਰੀਡ ਆ ਸਾਲਾ ਪਿਓਰ ਮੋਹਰਾ, ਐ ਕਾਲੀ ਪਈਆਂ ਪੂਛਾਂ ਦੇਖ ਲੈ, ਥਾਣ ਪਿਆ ਫਲੀਆਂ ਵਰਗਾ ਕੱਲਾ ਕੱਲਾ ਦੂਰ ਦੂਰ,
ਦੇਖੋ ਮਿੱਤਰੋ, ਕਰ ਲਓ ਚੈੱਕ ਜੀ। ਕੱਦ ਕਾਠ ਦੇਖੋ ਮਿੱਤਰੋ, ਹਾਥੀ ਜਿੱਡੀ ਆ ਝੋਟੀ।
ਪੂਰਾ ਕੱਦ ਕਾਠ ਆ, ਛੇ ਦੰਦ ਆ।
ਲਓ ਜੀ, ਜਿਹੜੇ ਬੰਦੇ ਹਰਿਆਣੇ ਵਾਲੀਆਂ ਝੋਟੀਆਂ ਭਾਲਦੇ ਆ ਤੇ ਬਾਈ ਹੁਣਾਂ ਦਾ ਨੰਬਰ ਨੋਟ ਰੱਖਿਆ ਕਰੋ।
ਬਾਹਠ ਅੱਠ ਇਕੱਤੀ ਚੁਰੰਜਾ ਸੱਤ ਪਝੱਤਰ। ਇੱਕ ਆ ਝੋਟੀ ਇਹਦੇ ਥੱਲੇ ਅਠਾਰਾਂ ਕਿਲੋ ਦੁੱਧ ਆ।
ਇਹਦੇ ਇਹਦੇ ਥੱਲੇ ਅਠਾਰਾਂ ਕਿਲੋ ਆ ਜੀ।
ਹਾਂਜੀ, ਇਹ ਵੀ ਤੋਰੀ ਹੋਇਆ ਝੋਟੀ, ਠੰਡਾ ਅਠਾਰਾਂ ਕਿਲੋ, ਫਲੀਆਂ ਵਰਗੇ ਪਏ, ਕੱਲਾ ਕੱਲਾ ਥਾਣਾ।
ਮਿੱਤਰੋ ਥਣ ਦੇਖੋ, ਗਾਈਆਂ ਵਰਗਾ ਲੇਵਾ ਲੱਗਿਆ ਹੋਇਆ ਮਿੱਤਰੋ, ਐ ਨਹੀਂਗਾ ਵੀ ਮੱਝਾਂ ਵਰਗਾ ਛੋਟਾ ਜਿਹਾ ਲੇਵਾ ਹੋਊਗਾ।
ਹਾਂ, ਅਮਰੀਕਨ ਗਾਈਆਂ ਵਾਂਗੂ ਐ ਜਿਹੀਆਂ ਹੀ ਘਰੇ ਹੁੰਦੀਆਂ ਆਪਣੇ ਕੋਲੇ, ਕੱਲੀਆਂ ਐ ਨਹੀਂਗਾ, ਪੰਦਰਾਂ ਅਠਾਰਾਂ ਆਮ ਹੁੰਦੀਆਂ।
ਦੇਖੋ ਜੀ,
ਬਾਈ ਬਰੀਡ ਤੇ ਚੰਗੀ ਦੇ ਤਾਂ ਪੈਸੇ ਲੱਗਣੇ ਹੀ ਲੱਗਣੇ ਆ, ਚੰਗੀ ਮੈਂ ਦਾ ਕੋਈ ਮੰਦਾ ਨਹੀਂ।
ਦੇਖੋ ਮਿੱਤਰੋ,
ਸਾਰੇ ਗੁੱਠਾਂ ਤੋਂ ਓਕੇ ਆ ਝੋਟੀ, ਤੋਰ ਦੇ ਸਿੱਧੀ। ਦਸ ਲਿਆਏ, ਦਸੇ ਹੀ ਪਹਿਲਾ ਨੰਬਰ ਆ ਸਾਡੇ ਕੋਲੇ।
ਕਰ ਲਓ ਚੈੱਕ ਮਿੱਤਰੋ।
ਅਠਾਰਾਂ ਠੰਡਾ ਤੋਂ ਦਸ, ਛੇ ਦੰਦ ਆ, ਕੰਨੀਆਂ ਦੇ ਦੰਦ ਖੜੇ ਆ।
ਅੱਛਾ ਜੀ, ਪਹਿਲਣੀ ਆ ਇਹ ਜੀ, ਦੂਜੇ ਸੂਏ ਆ ਜੀ।
ਦੂਜਣ ਦੂਜਣ
ਤੇ ਮੂੰਹ ਦੇਖੋ ਮਿੱਤਰੋ ਕਿੰਨਾ ਲੰਮਾ ਵਾ।
ਦੀਪੇ ਇਹ ਵੀ ਤੋਰੀ ਝੋਟੀ। ਇੱਕ ਅੱਸੀ ਦੀ ਦੇ ਦਾਂਗੇ ਬਾਈ ਇਹ ਝੋਟੀ।
ਲਓ ਜੀ,
ਤੋਰ ਦੇ ਆ, ਕੱਟੀਆਂ ਦੇ ਸਾਰੀਆਂ ਦੇ ਮਾਰਦੇ ਟਿਕਾ ਕੇ। ਇਹ ਨਾਲ ਦੀ ਵੀ ਤੋਰ ਦੇ ਤਣੋ, ਇਹ ਵੀ ਤੋਰੀ ਝੋਟੀ।
ਲਓ ਵੀ ਮਿੱਤਰੋ, ਆ ਬਾਈ ਹੁਣਾਂ ਦੇ ਜਾਨਵਰ ਹੀ ਖੜੇ ਆ ਸਾਰੇ ਉਹ ਤੱਕਰ।
ਬਾਈ ਕੋਈ ਨਹੀਂ ਬੋਣੀ ਵੀ ਨਹੀਂ, ਦਸ ਖੜੀਆਂ ਕਸਮ ਲੱਗੇ ਜਵਾਨੇ ਦੀ।
ਦਸ ਝੋਟੀਆਂ ਬਾਈ ਹੁਣੀ ਲੈ ਕੇ ਆਏ ਸੀਗੇ ਮਿੱਤਰੋ।
ਆਹ ਦੇਖ ਲਾ ਬਾਈ, ਪਹਿਲਣ ਕੱਟੀ ਆ, ਚੌਦਾਂ ਕਿਲੋ ਦੁੱਧ ਤਿਆਰ ਆ।
ਦੇਖੋ ਮਿੱਤਰੋ,
ਐ ਮਰੇ ਟਾਈਮ ਤੋਂ ਟਾਈਮ ਫਸਣਗੀਆਂ, ਕਿਵੇਂ ਹਨੇਰਾ ਹੋਣਾ ਉਵੇਂ ਲਾਈਟਾਂ ਜਗਣੀਆਂ ਥੱਲੇ ਆ, ਦੂਜੀਆਂ ਨਹੀਂ ਗੀਆਂ।
ਲਓ ਮਿੱਤਰੋ, ਕੱਦ ਕਾਠ ਕਰਿਆ ਕਰੋ ਮਿੱਤਰੋ ਚੈੱਕ, ਕੋਈ ਛੋਟੇ ਕੱਦ ਕਾਠ ਦੀਆਂ ਨਹੀਂ।
ਕੱਦ ਕਾਠ ਕਿਵੇਂ ਕਿਵੇਂ ਦਿਨ ਛਿਪਣੇ ਉਵੇਂ ਉਵੇਂ ਲਾਈਟਾਂ ਜਗਣੀਆਂ ਥੱਲੇ,
ਲਓ ਜੀ,
ਬਿਨਾਂ ਬਲਬ ਤੋਂ ਹੀ ਜਗਣਗੀਆਂ।
ਫਸੀਆਂ ਪਈਆਂ ਮਿੱਤਰੋ, ਦੇਖ ਲਓ।
ਇੱਧਰ ਮਾਰ ਮਗਰ ਵੀ ਕੈਮਰਾ ਕੱਟੀ ਤੇ,
ਆ ਵੀ ਬਾਈ ਹੁਣਾਂ ਦੀ ਹੋਈ ਹੈ ਜੀ।
ਬਲਬ ਜਗਾਉਣ ਦੀ ਲੋੜ ਨਹੀਂ, ਉਹੀ ਚਾਨਣ ਹੋ ਜਾਣਾ ਘਰੇ।
ਲਓ ਵੀ ਮਿੱਤਰੋ, ਬਹੁਤ
ਜੰਗਲ ਦੀਆਂ ਪਿਓਰ ਹਾਂਸੀ ਰੋਹਤਕ,
ਹਰਿਆਣੇ ਵਾਲੇ ਜਾਨਵਰ ਆ ਬਾਈ ਹੁਣਾਂ ਕੋਲੇ। ਤੇ ਸਾਰੀ ਮੰਡੀ ਦੇ ਵਿੱਚ ਬਾਈ ਹੁਣਾਂ ਨੂੰ
ਪਹਿਲਾ ਨੰਬਰ ਹੋਊਗਾ। ਇੱਕ ਆਹ ਕੱਟੀ ਤੇ ਮਾਰੀ ਕੈਮਰਾ, ਭੁੱਲ ਹੀ ਗਏ। ਇਹ ਵੀ ਤੋਰੀ ਉਹ ਝੋਟੀ, ਆਹ ਝੋਟੀ ਤੋਰ, ਆਹਾ ਹਾ ਆਹ ਤੋਰਿਓ ਝੋਟੀ ਓਏ,
ਸਾਰੀ ਮੰਡੀ ਦੇ ਵਿੱਚ ਬਾਈ ਹੁਣਾਂ ਨੂੰ ਆ ਕੇ ਕਹਿੰਦੇ ਆ ਬਈ ਹਰਿਆਣੇ ਵਾਲੇ ਬਾਈ ਹੁਣੀ ਕਿੱਥੇ ਆ।
ਓਏ ਆਹ ਤੋਰਨੀ ਆ। ਆਹ ਝੋਟੀ ਛੇ ਦੰਦ ਆ, ਅਠਾਰਾਂ ਕਿਲੋ ਦੁੱਧ ਦਊਗੀ ਝੋਟੀ, ਹੁਣ ਵੀ ਚੌਦਾਂ ਪੰਦਰਾਂ ਕਿਲੋ ਬੋਲੀ ਆ।
ਲਓ ਮਿੱਤਰੋ, ਕਰੋ ਜੀ ਚੈੱਕ।
ਆਪੇ ਭਰਾ ਦੱਸ ਦਿਓ ਕਮੈਂਟਾਂ 'ਚ।
ਇਹ ਬਾਈ ਹੁਣੀ ਹਰਿਆਣੇ ਵਾਲੇ ਵੱਜਦੇ ਆ, ਕਰੋ ਜੀ ਚੈੱਕ।
ਆ ਬੰਨੀ ਝੋਟੀ ਮਾੜੀ ਜੀ ਯਾਰ।
ਝੋਟੀ ਦੇਖੋ ਕਿੰਨੀ ਚੰਗੀ ਆ ਮਿੱਤਰੋ। ਇਹਦਾ ਮੁੱਲ ਕੀ ਆ ਜੀ?
ਵਾ ਮੇਰਾ WhatsApp number ਹੈਗਾ ਸਤਾਨਵੇਂ ਅੱਠ ਸੌ ਤੇਰਾਂ ਜ਼ੀਰੋ ਚੌਵੀ ਜ਼ੀਰੋ ਛੇ।
ਇਹਦਾ ਮੁੱਲ ਕੀ ਆ ਜੀ ਆਹ ਝੋਟੀ ਦਾ ਜੀ?
ਮੁੱਲ ਕਿੰਨਾ ਮਰ ਮੁੱਲ ਤਾਂ ਦੋ ਦਸ ਮੰਗਦੇ ਵੀਰੇ ਇਹਦਾ ਕੱਟੀ ਦਾ।
ਠੀਕ ਆ ਜੀ, ਤੇ ਕਿੰਨੇ ਤੱਕ ਦੇ ਦੋਗੇ ਜੀ?
ਹਾਂਜੀ, ਇੱਕ ਨੱਬੇ ਦੀ ਦੇ ਦਾਂਗੇ।
ਠੀਕ ਆ ਜੀ।
ਆ ਢਾਈ ਲੱਖ ਦੀ ਝੋਟੀ ਦਵਾਂਗੇ।
ਲਓ ਮਿੱਤਰੋ, ਕਰ ਲਓ ਚੈੱਕ।
ਦਸ ਤਾਂ ਤੈਨੂੰ ਲਾਉਣਾ, ਡੇਢ ਦਾ ਬੱਚਾ ਲਾ ਲਾ ਯਾਰ, ਤਾਂ ਤੂੰ ਦੱਸ ਦੇ।
ਕਰ ਲਿਓ ਮਿੱਤਰੋ ਨੋਟ, ਤੇ ਬਾਈ ਹੁਣਾਂ ਨੂੰ ਹਰਿਆਣੇ ਵਾਲੇ ਕਹਿ ਕੇ ਜਾਣਦੇ ਆ ਮੰਡੀ ਦੇ ਵਿੱਚ।
ਇਹਨੇ ਥੱਲੇ ਹੈਗਾ ਤੇਰਾਂ ਚੌਦਾਂ ਕਿਲੋ ਠੰਡਾ, ਤੇਰਾਂ ਮੰਨ ਕੇ ਲਈ ਆ। ਤੋਰੀ ਨਾਲ ਦੀ ਮੈਂ ਓਏ। ਤਾਜੀ ਸੂਈ ਆ ਜਮਾ, ਬੂਰੀ ਦੇ ਨਾਲ ਬੱਚਾ ਆ।
ਸਾਰੀ ਮੰਡੀ 'ਚ ਪੁੱਛ ਲਿਓ ਆ ਕੇ ਬਈ ਹਰਿਆਣੇ ਵਾਲਿਆਂ ਕੋਲੇ ਜਾਣਾ ਵਾ।
ਬੂਰੀ ਤੇ ਵੀ ਮਾਰਦੇ ਕੈਮਰਾ, ਬੂਰੀ ਤੇ
ਕਰ ਲਓ ਚੈੱਕ ਜੀ। ਆਹ
ਲੈ ਜਾ। ਕਿਹੜੀਆਂ ਫਿੱਟ ਆ, ਇੱਕ ਲੈ ਲਾ, ਦੋ ਲੈ ਲਾ, ਲੈਣ ਵਾਲਾ ਬਾਣਾ
ਬਹੁਤ ਚੰਗੀਆਂ ਚੰਗੀਆਂ ਝੋਟੀਆਂ ਹੁੰਦੀਆਂ ਬਾਈ ਹੁਣਾਂ ਕੋਲੇ।
ਉਹ ਲਾ ਰਹਿ ਲਾ, ਕਿਹੜੀ ਲੈਣੀ ਆ ਇਹ ਤੇ ਮਾਰੀ ਕੈਮਰਾ। ਐ ਭਾਦੀ ਦੀਆਂ ਵਾਚੀਆਂ ਤਾਂ ਦੀ ਹਰਿਆਣੇ ਚ।
ਲਓ ਜੀ ਬੂਰੀ ਝੋਟੀ ਦੇਖੋ ਮਿੱਤਰੋ, ਬੂਰੀਆਂ ਝੋਟੀਆਂ ਭਾਲੀਆਂ ਨਹੀਂ ਇੱਥੇ ਹੁੰਦੀਆਂ ਹੁੰਦੀਆਂ ਗੀਆਂ। ਕਰ ਲਓ ਚੈੱਕ ਜੀ।
ਅਠਾਰਾਂ ਕਿਲੋ ਦੁੱਧ ਆ, ਬੱਚਾ ਇਹਦਾ ਮਰ ਗਿਆ, ਸਤਾਰਾਂ ਅਠਾਰਾਂ ਦਿਨ ਹੋਏ ਸੂਈ ਨੂੰ।
ਲਓ ਜੀ ਲੇਵਾ ਦੇਖੋ ਮਿੱਤਰੋ, ਬੂਰੀ ਝੋਟੀ ਦਾ ਭਾਲੀ ਨਹੀਂ ਇੱਥੇ ਹੁੰਦੀ ਹੁੰਦੀ ਗੀ।
ਮੈਂ ਕਹਿੰਦਾ ਵੀਹ ਕਿਲੋ ਦੁੱਧ ਦਊਗੀ ਬਾਈ, ਆਪਣੇ ਕੋਲੇ ਹੈ ਵੀ ਵੀਹ ਵੀਹ ਪਲੱਸ ਵਾਲੀਆਂ।
ਠੀਕ ਆ ਜੀ,
ਪਿੰਡ ਫੇਰ ਵੀ ਦੱਸ ਦਣੇ, ਪਿੰਡ ਬੱਧਨੀ ਖੁਰਦ ਦਾ, ਜ਼ਿਲ੍ਹਾ ਮੋਗਾ, ਬੁੱਟਰ ਕਲਾਂ ਕੋਲੇ ਆ, ਬੱਧਨੀ ਕਲਾਂ ਤੋਂ ਪਿੱਛੇ ਆ। ਨਛੱਤਰ ਸਿੰਘ ਗੇਟ ਆ ਉੱਥੇ ਲਾਲ, ਨਛੱਤਰ ਸਿੰਘ ਢਾਲੀ ਵਾਲਾ ਵੱਜਦਾ ਬੱਧਨੀ ਖੁਰਦ ਰੋਡ ਤੋਂ ਅੱਧਾ ਕਿਲੋਮੀਟਰ ਆ ਪਿੱਛੇ।
ਠੀਕ ਆ ਜੀ।
ਬੱਧਨੀ ਛੋਟੀ ਕਹਿ ਦਿੰਦੇ ਆ, ਖੁਰਦ ਵੀ ਕਹਿ ਦਿੰਦੇ ਆ।
ਲਓ ਵੀ ਮਿੱਤਰੋ, ਜਦੋਂ ਨਾ ਤੁਸੀਂ ਜੇ ਪਰੇ ਬਰਨਾਲੇ ਵੱਲੋਂ ਆਉਣਾ ਤੇ ਉਰੇ ਨੂੰ ਆ ਕੇ ਨਾ ਤੇ ਜਿਹੜਾ ਗੇਟ ਆਊਗਾ ਨਹਿਰ ਲੰਘ ਕੇ ਤੇ ਉਹ ਮੁੜ ਜਾਣਾ ਵਾ ਮਿੱਤਰੋ।
ਬੱਧਨੀ ਕਲਾਂ ਤੋਂ ਸਿੱਧਾ ਹੀ ਹੂੰ
ਜੇ ਬਰਨਾਲੇ ਵੱਲੋਂ ਆਉਂਦੇ ਆ ਸੱਜੇ ਹੱਥ, ਜੇ ਇਧਰੋਂ ਜਾਂਦੇ ਆ ਤੇ ਖੱਬੇ ਹੱਥ ਆਉਂਦਾ ਵਾ।
ਨਾਮ ਮੇਰਾ ਸਣੀ ਆ, ਮੇਰੇ ਡੈਡੀ ਦਾ ਨਾਮ ਮੈਂਟਾ, ਗੁਰਦੁਆਰੇ ਕੋਲੇ ਘਰ ਆਪਣਾ, ਕਦੋਂ ਮਰਜੀ ਕਿੱਥੋਂ ਮਰਜੀ ਪੁੱਛ ਸਕਦਾ ਕੋਈ।
ਲਓ ਵੀ ਮਿੱਤਰੋ, ਜੇ ਕੋਈ ਵੀ ਝੋਟੀ ਭਾਲਦਾ ਵਾ ਨਾ, ਹਰਿਆਣੇ ਜਾਣ ਦੀ ਲੋੜ ਨਹੀਂ, ਬਾਈ ਹੁਣੀ ਤੁਹਾਨੂੰ ਇੱਥੇ ਹੀ ਲਿਆ ਦੇਣਗੇ।
ਤਿੰਨ ਟਾਈਮ ਚਾਰ ਟਾਈਮ ਯਾਰ ਚੋਕੇ ਲਵੇ, ਰਿਹਾਇਸ਼ ਦਾ ਪ੍ਰਬੰਧ ਫੁੱਲ ਆਪਣੇ ਕੋਲੇ।
ਲਓ ਜੀ,
ਤਿੰਨ ਟਾਈਮ ਚਾਰ ਟਾਈਮ ਆਪਣਾ ਕੰਮ ਹੀ ਜ਼ਿਆਦੇ ਆਨਲਾਈਨ ਆ।
ਆਏ ਨਹੀਂ ਮਿੱਤਰੋ, ਜੇ ਕੋਈ ਦੂਰੋਂ ਆਉਂਦਾ ਵਾ ਉਹ ਬੰਦਾ ਵੀ ਆਏ ਨਾ ਸੋਚੇ ਵੀ ਮੁੜਨਾ ਪਊਗਾ, ਬਾਈ ਹੁਣਾਂ ਕੋਲੇ ਰਹਿਣ ਦਾ ਪ੍ਰਬੰਧ ਵੀ ਪੂਰਾ ਵਾ।
ਚੰਗੀ ਚੰਗੀ ਚੀਜ਼ ਤੇ ਤਾਂ ਰੁਪਈਏ ਲੱਗਣੀ ਲੱਗਣੇ ਆ ਬਾਈ, ਕਿੰਨਾ ਮਰਜੀ ਮੰਦਾ ਆ ਜੇ, ਚੰਗੀ ਚੀਜ਼ ਦਾ ਮੰਦਾ ਨਹੀਂ। ਕੋਈ ਦੇਸੀ ਪਸ਼ੂ ਦਾ ਮੰਦਾ ਹੋਊਗਾ, ਕਿਹੜਾ ਇੱਕ ਸੌ ਇੱਕ ਨੰਬਰ ਆ, ਉਹਦਾ ਮੰਦਾ ਨਹੀਂਗਾ।
ਠੀਕ ਆ ਜੀ। ਉਹ ਉਹ ਮੰਦਾ ਚੱਲਦਾ ਮੰਡੀ 'ਚ?
ਅੱਜ ਥੋੜਾ ਜਿਹਾ ਮੰਦਾ ਮੰਡੀਆਂ ਤੇ।
ਠੀਕ ਆ। ਤੇਜ਼ ਕੀ ਰਿਹਾ? ਗਾਈਆਂ ਵੀ ਮੰਦੀਆਂ ਰਹੀਆਂ।
ਅੱਜ ਤਾਂ ਐਵੇਂ ਕਹਿੰਦਾ ਦਸ ਮੱਝਾਂ ਲਿਆਏ ਆ, ਇਹ ਤਾਂ ਬੋਣੀ ਵੀ ਨਹੀਂ ਕੀਤੀ, ਐਵੇਂ ਆਪਾਂ ਝੂਠ ਬੋਲੀ ਜਾਈਏ ਹਨਾ ਵੀਰੇ, ਕੋਈ ਉਹ ਫਾਇਦਾ ਨਹੀਂਗਾ।
ਠੀਕ ਆ ਜੀ,
ਮੱਝਾਂ ਇੱਕ ਨੰਬਰ ਆ ਸਾਰੀਆਂ, ਕਿਹੜੀਆਂ ਮਰਜੀ ਸਾਰੀਆਂ ਦਸੇ ਦਸੇ ਤੋਰੀਆਂ, ਕੋਈ ਆਪਣੀ ਪਸ਼ੂ ਚ ਨੁਕਸ ਨਹੀਂ। ਦੁੱਧ ਹੈਗਾ ਆਪਣੇ ਕੋਲੇ ਤੇਰਾਂ ਤੋਂ ਲੈ ਕੇ ਹੁਣ ਸੋਲਾਂ ਸਤਾਰਾਂ ਤੱਕ ਤਿਆਰ ਆ ਦਸਾਂ ਮੱਝਾਂ ਥੱਲੇ।
ਠੀਕ ਆ ਜੀ। ਲਓ ਵੀ ਮਿੱਤਰੋ, ਬਾਈ ਹੁਣਾਂ ਨੂੰ ਚੇਤੇ ਰੱਖਣਾ ਵਾ ਜਦੋਂ ਤੁਸੀਂ ਝੋਟੀ ਲੈਣੀ ਆ, ਤੇ ਨੰਬਰ ਬਾਈ ਹੁਣਾਂ ਦਾ ਬਿੰਦੇ ਬਿੰਦੇ ਬੋਲਤਾ ਸੀ ਐ ਨੀ।
ਜਦੋਂ ਮਰਜੀ ਆਪਣੇ ਕੋਲੇ ਨੰਬਰ ਲਾ ਲੇ, ਬਾਹਠ ਅੱਠ ਇਕੱਤੀ ਚੁਰੰਜਾ ਸੱਤ ਪਝੱਤਰ, ਇੱਕ ਨੰਬਰ ਸਤਾਨਵੇਂ ਅੱਠ ਸੌ ਤੇਰਾਂ ਜ਼ੀਰੋ ਚੌਵੀ ਜ਼ੀਰੋ ਛੇ।
ਲਓ ਜੀ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜਿਹੜੇ ਦੁੱਧ ਡੇਅਰੀਆਂ ਤੋਂ ਲਿਆ ਲਿਆ ਪੀਂਦੇ ਆ, ਨਕਲੀ ਦੁੱਧ ਬਣੀ ਜਾਂਦਾ, ਕਦੇ ਕੀ ਬਣੀ ਜਾਂਦਾ, ਉਹ ਮਿੱਤਰੋ ਬਚ ਸਕਣ।
ਅਗਲੇ ਆਹੀ ਅੱਜ ਚੈਨਲ ਹੀ ਚਲਾਉਣੀ।